ਸ਼੍ਰੀ ਮੁਕਤਸਰ ਸਾਹਿਬ ਵਿਖੇ ਵੱਖ-ਵੱਖ ਪਿੰਡਾਂ ਦੇ ਕਿਸਾਨਾਂ ਦੇ ਵੱਲੋਂ ਖੇਤਾਂ ਨੂੰ ਬਿਜਲੀ ਮੋਟਰ ਸਪਲਾਈ ਨਾ ਮਿਲਣ ਕਾਰਨ ਸਬ ਸਟੇਸ਼ਨ ਪਿੰਡ ਲੁਬਾਣਿਆਵਾਲੀ ਦਾ ਘਿਰਾਓ ਕੀਤਾ ਗਿਆ ਅਤੇ ਨਾਅਰੇਬਾਜ਼ੀ ਵੀ ਕੀਤੀ ਗਈ। ਅੱਕੇ ਹੋਏ ਕਿਸਾਨਾਂ ਨੇ ਰੋਡ ਜਾਮ ਵੀ ਕੀਤਾ ਅਤੇ ਬਿਜਲੀ ਮਹਿਕਮੇ ਖਿਲਾਫ ਜੰਮ ਕੇ ਕੱਢੀ ਭੜਾਸ। ਇਸ ਸਮੇਂ ਕਿਸਾਨਾਂ ਨੇ ਦੱਸਿਆ ਕਿ ਉਹਨਾਂ ਦੇ ਖੇਤਾਂ ਨੂੰ ਜਾਣ ਵਾਲੀ ਬਿਜਲੀ ਮੋਟਰ ਸਪਲਾਈ ਕਈ ਦਿਨਾਂ ਤੋਂ ਬੰਦ ਹੈ ਅਤੇ ਬਿਜਲੀ 7 ਦਿਨਾਂ ਵਿੱਚੋਂ ਸਿਰਫ 3-4 ਘੰਟੇ ਹੀ ਛੱਡੀ ਜਾਂਦੀ ਹੈ। ਉਸ ਤੋਂ ਬਾਅਦ ਖੇਤਾਂ ਵਾਲੀ ਬਿਜਲੀ ਮੋਟਰਾਂ ਦੀ ਸਪਲਾਈ ਨਹੀਂ ਦਿੱਤੀ ਜਾਂਦੀ। ਉਹਨਾਂ ਕਿਹਾ ਕਿ ਪਾਣੀ ਨਾ ਮਿਲਣ ਕਾਰਨ ਸਾਡੀਆਂ ਕਣਕਾਂ ਦੀਆਂ ਫਸਲਾਂ ਸੁੱਕਣੀਆਂ ਸ਼ੁਰੂ ਹੋ ਗਈਆਂ ਹਨ, ਜਿਸ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੈ, ਜਿਸ ਕਰਕੇ ਮਜਬੂਰ ਧਰਨਾ ਦੇਣਾ ਪੈ ਰਿਹਾ ਹੈ। ਉਧਰ ਦੂਜੇ ਪਾਸੇ ਸੰਬੰਧਿਤ ਮਹਿਕਮੇ ਦੇ ਐਸਡੀਐਮ ਨੇ ਦੱਸਿਆ ਕਿ ਕੁਝ ਦਿਨਾਂ ਤੋਂ ਥਰਮਲ ਬੰਦ ਹੋਣ ਕਰਕੇ ਬਿਜਲੀ ਬੰਦ ਸੀ। ਸਾਡੇ ਉੱਚ ਅਧਿਕਾਰੀ ਦੇ ਨਾਲ ਗੱਲਬਾਤ ਹੋ ਚੁੱਕੀ ਹੈ, ਜਲਦੀ ਹੀ ਇਹਨਾਂ ਮੋਟਰਾਂ ਵਾਲੀ ਬਿਜਲੀ ਸਪਲਾਈ ਦਿੱਤੀ ਜਾਵੇਗੀ।
ਰੋਡ ਜਾਮ ਅਸੀਂ ਇਸ ਕਰਕੇ ਕੀਤਾ ਜੀ ਕਿਉਂਕਿ ਸਾਨੂੰ ਇੱਕ ਹਫ਼ਤਾ ਹੋ ਗਿਆ ਵੀ ਲਾਈਟ ਦੀ ਸਪਲਾਈ ਸਾਡੀ ਵੀ ਜਮਾਂ ਨਹੀਂ ਆ ਰਹੀ। ਠੀਕ ਹੈ, ਜਦੋਂ ਇੱਕ ਇਹਨਾਂ ਨੇ ਮੈਸੇਜ ਗਰੁੱਪ ਬਣਾਇਆ ਹੋਇਆ ਬਿਜਲੀ ਮਹਿਕਮੇ ਨੇ ਵੀ ਲਾਈਟ ਆ ਗਈ ਹੈ, ਸਪਲਾਈ ਸਾਨੂੰ ਮੈਸੇਜ ਕਰ ਦਿੰਦੇ ਆ, ਪਰ ਉਹਦੀ ਲਾਈਟ ਚੱਲ ਨਹੀਂ ਰਹੀ। ਜੇ ਆ ਕੇ ਅਸੀਂ ਸਾਨੂੰ ਅੱਜ ਲਗਾਤਾਰ 4 ਦਿਨ ਹੋ ਗਏ ਆ, ਐਸਡੀਓ ਸਾਹਿਬ ਨੂੰ ਆ ਕੇ ਮਿਲੇ ਅਸੀਂ ਵੀ ਸਾਡੀ ਲਾਈਟ ਨਹੀਂ ਚੱਲਦੀ। ਸਾਨੂੰ ਇੱਥੇ ਇਹ ਕਹਿਣ ਦੇ ਲਾਰਾ ਲਾ ਕੇ ਵੀ ਤੁਸੀਂ ਅੱਜ ਤੁਹਾਡੀ ਸਪਲਾਈ 11:30 ਚਲਾ ਦਿਆਂਗੇ। ਸਾਨੂੰ ਲਗਾਤਾਰ 4 ਦਿਨ ਹੋ ਗਏ ਆ, ਅਸੀਂ ਡੇਲੀ ਡੇਲੀ ਆਉਂਦੇ, ਸਾਨੂੰ ਕਦੀ 4 ਵਜੇ ਕਹਿੰਦੇ ਆ, ਕਦੀ 11 ਵਜੇ ਕਹਿੰਦੇ, ਕਦੀ 9:30 ਵਜੇ ਕਹਿੰਦੇ ਆ, ਕਿਉਂਕਿ ਸਾਡੀ ਜਿਹੜੀ ਕਣਕ ਆ ਉਹ ਜਮਾਂ ਮੱਚੀ ਪਈ ਹੈ। ਜੇ ਮੰਨ ਲਓ 2 ਦਿਨਾਂ ਨੂੰ ਪਾਣੀ ਨਾ ਲਾਇਆ ਜਾਊਗਾ ਤੇ ਜਦੋਂ ਇਹ ਸਪਲਾਈ ਦੇਣਗੇ ਆਪਦੀ ਮਰਜ਼ੀ ਨਾਲ, ਉਦੋਂ ਉਹ ਲਾਈਟ ਸਾਡੀ ਕਣਕਾਂ ਨੂੰ ਅੱਗ ਲਾਊਗੀ, ਕੋਈ ਪਾਣੀ ਨਹੀਂ ਲੱਗਣਾ ਸਾਨੂੰ।
ਕੀ ਕਿੰਨੇ ਪਿੰਡਾਂ ਦੀ ਇੱਥੇ ਸੰਗਤ ਬਰਾਮਦ ਹੈਗੀ ਹੈ ਇਸ ਟਾਈਮ?
ਇੱਥੇ 7 ਪਿੰਡਾਂ ਦੀ ਸੰਗਤ ਹੈ ਜਿਹੜੀ ਸਾਰੀ ਇੱਥੇ ਬੈਠੀ ਹੈ ਜੀ। ਸਾਰੇ ਪਿੰਡ ਇੱਥੇ ਮੌਜੂਦ ਆ ਜੀ। ਇੱਥੇ ਕਾਨੇ ਵਾਲੀ, ਕੁੱਕਰੀਆਂ, ਜੈਕਸਨ ਵਾਲਾ, ਮਕੰਦੇ ਵਾਲਾ, ਭੰਗੇ ਵਾਲਾ, ਸਾਰੇ ਪਿੰਡ ਇੱਥੇ ਮੌਜੂਦ ਹੈ ਜੀ।
ਕਾਰਨ ਸਾਡਾ ਇਹ ਹੈ ਜੀ ਕਿ 7 ਦਿਨਾਂ ਤੋਂ ਸਾਡੀ ਏਪੀ ਜਿਹੜੀ ਕਿ ਮੋਟਰਾਂ ਵਾਲੀ ਸਪਲਾਈ ਹੁੰਦੀ ਆ, 7 ਦਿਨਾਂ ਦੇ ਵਿੱਚ 3 ਘੰਟੇ ਚੱਲੀ ਆ। ਹੁਣ ਜਿਵੇਂ ਕਿ ਤੁਹਾਨੂੰ ਪਤਾ ਕਿੰਨੀ ਗਰਮੀ ਪੈ ਰਹੀ ਆ, ਹਰੇਕ ਦੀ ਫਸਲ ਨੂੰ ਪਾਣੀ ਦੀ ਲੋੜ ਆ। ਜੇ ਉਹਨਾਂ ਨੂੰ 2 ਦਿਨਾਂ ਦੇ ਵਿੱਚ ਵਿੱਚ ਵੀ ਪਾਣੀ ਨਾ ਲੱਗਿਆ ਤਾਂ ਹਰੇਕ ਦੀ ਫਸਲ ਸੁੱਕ ਜੂਗੀ। ਤੋ ਅਸੀਂ ਐਸਡੀਓ ਸਾਹਿਬ ਨਾਲ ਵੀ ਗੱਲ ਕੀਤੀ ਆ, ਜੈਕਸੀਨ ਸਾਹਿਬ ਨਾਲ ਵੀ ਗੱਲ ਕੀਤੀ। ਉਹ ਕਹਿੰਦੇ ਕਿ ਸਾਨੂੰ ਪਿੱਛੋਂ ਪਾਵਰ ਕੱਟ ਦੇ ਮੈਸੇਜ ਆਈ ਜਾਂਦੇ ਆ ਪਟਿਆਲੇ ਤੋਂ। ਅਸੀਂ ਉੱਥੇ ਪਟਿਆਲਾ ਕਾਲ ਕੀਤੀ ਤਾਂ ਉਹ ਕਹਿੰਦੇ ਸਾਡੇ ਨਹੀਂ ਕੋਈ ਮੈਸੇਜ ਨਹੀਂ ਗਾ ਵੀ ਪਾਵਰ ਕੱਟ ਲਾਓ। ਸੋ ਤਾਂ ਕਰਕੇ ਸਾਨੂੰ ਲੱਗਿਆ ਵੀ ਇਹ ਤਾਂ ਸਾਨੂੰ ਮਿਸਗਾਈਡ ਕਰ ਰਹੇ ਆ ਜਾਂ ਸਾਡੇ ਆਪਸ ਦੇ ਵਿੱਚ ਸਹੀ ਸਾਨੂੰ ਲੱਗਿਆ ਨਹੀਂ ਕਿ ਵੀ ਇਹ ਸਾਨੂੰ ਜਾਣ ਕੇ ਗਲਤ ਜਾਣਕਾਰੀ ਦੇਈ ਜਾਂਦੇ। ਸੋ ਤਾਂ ਕਰਕੇ ਅਸੀਂ ਰੋਡ ਜਾਮ ਕਰਤਾ। ਹੋਰ ਸਾਡਾ ਕੋਈ ਮੰਤਵ ਨਹੀਂ ਕਿ ਅਸੀਂ ਕਿਸੇ ਵੀ ਆਮ ਪਬਲਿਕ ਨੂੰ ਤੰਗ ਕਰੀਏ, ਅਸੀਂ ਤਾਂ ਕਰਕੇ ਰੋਡ ਜਾਮ ਕੀਤਾ।
ਕੀ ਕਿੰਨੇ ਦਿਨਾਂ ਤੋਂ ਲਾਈਟ ਮਤਲਬ ਕਿ ਖਰਾਬ ਹੋ ਰਹੀ ਹੈ ਤੁਹਾਡੀ ਫਸਲ?
7 ਦਿਨ ਤੋਂ ਤਾਂ 3 ਘੰਟੇ ਚੱਲੀ ਆ ਜੀ। ਉਦੋਂ ਪਹਿਲਾਂ ਯਾਨੀ ਕਿ ਮੌਸਮ ਖਰਾਬ ਸੀਗਾ, ਉਦੋਂ ਕੋਈ 2-4 ਘੰਟੇ ਚੱਲ ਜਾਂਦੀ ਸੀ, ਉਦੋਂ ਕੋਈ ਪਾਣੀ ਲਾਉਂਦਾ ਨਹੀਂ ਸੀਗਾ। ਹੁਣ ਹਰੇਕ ਬੰਦੇ ਨੂੰ ਪਾਣੀ ਦੀ ਲੋੜ ਆ। ਜਿਵੇਂ ਆਪਾਂ ਸਾਰਿਆਂ ਨੂੰ ਪੰਜਾਬ 'ਚ ਪਤਾ ਹੀ ਆ ਕਿ ਲਾਸਟ ਪਾਣੀ ਆ।
ਕਿਸਾਨ ਭਰਾਵਾਂ ਨੂੰ ਜੋ ਮੋਟਰਾਂ ਦੀ ਸਪਲਾਈ ਹੈ ਮਿਲਦੀ ਰਹੀ ਪਿਛਲੇ ਹਫਤੇ ਤੋਂ ਲਗਭਗ। ਇਹਦਾ ਇੱਕ ਕਾਰਨ ਸੀ ਵੀ ਸਾਡੇ ਥਰਮਲ ਦੇ ਯੂਨਿਟ ਬੰਦ ਪਏ ਸੀ। ਸਾਡੇ ਉੱਪਰ ਅਫਸਰਾਂ ਨਾਲ ਗੱਲ ਹੋ ਚੁੱਕੀ ਹੈ, ਅੱਜ ਸ਼ਾਮ ਤੱਕ ਸਪਲਾਈ ਨਾਰਮਲ ਹੋ ਜੂਗੀ ਥਰਮਲਾਂ ਦੀ ਔਰ ਕੱਲ ਵਾਲੇ ਦਿਨ ਵਾਲੇ ਗਰੁੱਪ 'ਚ ਸਾਰੇ ਸਪਲਾਈ ਸਹੀ ਹੋ ਜੂਗੀ।
ਸਰ, ਹੁਣ ਕਿਸਾਨਾਂ ਨੂੰ ਕੀ ਵਿਸ਼ਵਾਸ ਦਵਾਇਆ ਤੁਸੀਂ?
ਆਹੀ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਵੀ ਕੱਲ ਸਵੇਰ ਤੱਕ 9:30 ਤੱਕ ਸਾਰਿਆਂ ਨੂੰ ਬਿਜਲੀ ਮਿਲ ਜੂਗੀ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ news.